ਸੋਸ਼ਲ ਮੀਡੀਆ ਉੱਤੇ ਰੀਲਾਂ ਬਣਾਉਣ ਦਾ ਲੋਕਾਂ 'ਚ ਲਗਾਤਾਰ ਕਰੇਜ਼ ਵੱਧਦਾ ਜਾ ਰਿਹਾ, ਭਾਵੇਂ ਇਸ ਨਾਲ ਕੋਈ ਹਾਦਸਾ ਵੀ ਵਾਪਰ ਜਾਵੇ, ਲੋਕ ਕਿੱਥੇ ਹਟਦੇ ਨੇ ਜੀ। ਅਜਿਹਾ ਇੱਕ ਹਾਦਸਾ ਇਸ ਔਰਤ ਨਾਲ ਵਾਪਰਿਆ। ਜਦੋਂ ਉਹ ਰੀਲ ਬਣਾ ਰਹੀ ਸੀ ਤਾਂ ਅਚਾਨਕ ਇੱਕ ਮੋਟਰਸਾਈਕਲ ਸਵਾਰ ਆਉਂਦਾ ਅਤੇ ਉਸਦੇ ਗਲੇ ਵਿੱਚੋਂ ਸੋਨੇ ਦੀ ਚੈਨ ਖੋਹ ਕੇ ਫਰਾਰ ਹੋ ਜਾਂਦਾ। ਦੇਖਿਆ ਜਾ ਸਕਦਾ ਕਿ ਸਲਵਾਰ ਸੂਟ ਪਹਿਨੀ ਇੱਕ ਔਰਤ ਰੀਲ ਬਣਾ ਰਹੀ ਹੈ। ਰੀਲ ਬਣਾਉਣ ਲਈ ਉਹ ਸੜਕ ਤੇ ਹੌਲੀ-ਹੌਲੀ ਤੁਰ ਕੇ ਅੱਗੇ ਆਉਂਦੀ ਹੈ। ਇਸ ਦੌਰਾਨ ਅਚਾਨਕ ਇੱਕ ਮੋਟਰਸਾਈਕਲ ਸਵਾਰ ਨੌਜਵਾਨ ਆਉਂਦਾ। ਔਰਤ ਰੀਲ ਖਰਾਬ ਹੋਣ ਕਾਰਨ ਨਾਰਾਜ਼ ਵੀ ਲੱਗੀ ਅਤੇ ਜਾਪਦਾ ਹੈ ਕਿ ਉਹ ਨੌਜਵਾਨ ਨੂੰ ਰੋਕਣਾ ਚਾਹੁੰਦੀ ਸੀ, ਪਰ ਇਸ ਤੋਂ ਪਹਿਲਾਂ ਹੀ ਨੌਜਵਾਨ ਉਸਦੇ ਗਲੇ ਵਿੱਚੋਂ ਹੱਥ ਪਾ ਕੇ ਸੋਨੇ ਦੀ ਚੈਨ ਖੋਹ ਕੇ ਫਰਾਰ ਹੋ ਜਾਂਦਾ।
ਇਹ ਘਟਨਾ ਗਾਜ਼ੀਆਬਾਦ ਦੇ ਇੰਦਰਾਪੁਰਾ ਦੀ ਹੈ, ਜੋ ਕਿ ਰੀਲ ਬਣਾਉਂਦੇ ਹੋਏ ਮੋਬਾਈਲ ਵਿੱਚ ਕੈਦ ਹੋ ਗਈ। ਵੀਡੀਓ 'ਚ ਨੌਜਵਾਨ ਦਾ ਚਿਹਰਾ ਨਹੀਂ ਨਜ਼ਰ ਆ ਰਿਹਾ ਕਿਉਂਕਿ ਉਸਨੇ ਹੈਲਮਟ ਪਹਿਨਿਆ ਹੋਇਆ ਸੀ। ਪੀੜਿਤ ਸੁਸ਼ਮਾ ਨੇ ਪੁਲਿਸ ਨੂੰ ਇਸ ਸੰਬੰਧੀ ਸ਼ਿਕਾਇਤ ਵੀ ਦਰਜ ਕਰਵਾ ਦਿੱਤੀ, ਜਿਸ ਤੋਂ ਬਾਅਦ ਪੁਲਿਸ ਨੇ ਲੁਟੇਰੇ ਦੀ ਭਾਲ ਸ਼ੁਰੂ ਕਰ ਦਿੱਤੀ ਹੈ। ਬਾਕੀ ਦੋਸਤੋ, ਤੁਹਾਡੇ ਕੀ ਵਿਚਾਰ ਨੇ ਇਸ ਤਰ੍ਹਾਂ ਜਿਹੜੇ ਆ ਰੀਲਾਂ ਵਾਲਾ ਜਿਨ੍ਹਾਂ ਨੇ ਲੋਕਾਂ ਦੇ ਦਿਮਾਗ ਖਰਾਬ ਕਰ ਦਿੱਤੇ ਨੇ ਤੇ ਲੋਕਾਂ ਨੂੰ ਸਹੀ ਤੇ ਜਾਂ ਗਲਤ ਦਾ ਪਤਾ ਵੀ ਨਹੀਂ ਚੱਲ ਰਿਹਾ ਕਿ ਉਹ ਕੀ ਕਰ ਰਹੇ ਨੇ ਸੜਕ ਤੇ, ਉਸ ਬਾਰੇ ਤੁਹਾਡੇ ਕੀ ਵਿਚਾਰ ਨੇ? ਕਮੈਂਟ ਕਰਕੇ ਆਪਣੀ ਰਾਏ ਜ਼ਰੂਰ ਸਾਂਝੇ ਕਰ ਦਿਓ। ਧੰਨਵਾਦ ਜੀ।